ਸਹੁਰੇ ਮੇਰੇ ਨੇ ਬਰਫੀ ਲਿਆਂਦੀ, ਸੱਸ ਮੇਰੀ ਨੇ ਵੰਡੀ। ਸਹੁਰੇ ਮੇਰੇ ਨੇ ਬਰਫੀ ਲਿਆਂਦੀ, ਸੱਸ ਮੇਰੀ ਨੇ ਵੰਡੀ। ਸਾਰਿਆਂ ਨੂੰ ਦਿੱਤੀ ਪਾਈਆ ਪਾਈਆ, ਮੈਨੂੰ ਦਿੱਤੀ ਇੱਕ ਟਿੱਕੀ। ਸਾਰਿਆਂ ਨੂੰ ਦਿੱਤੀ ਪਾਈਆ ਪਾਈਆ, ਮੈਨੂੰ ਦਿੱਤੀ ਇੱਕ ਟਿੱਕੀ। ਸੱਸੇ ਨੀ ਤੇਰੀ ਜਾਨ ਨੂੰ ਮੈਂ ਪੇਟੀ ਓਲੇ ਪਿੱਟੀ। ਸੱਸੇ ਨੀ ਤੇਰੀ ਜਾਨ ਨੂੰ ਮੈਂ ਪੇਟੀ ਓਲੇ ਪਿੱਟੀ। ਕਿੱਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ ਆਈ। ਕਿੱਕਰਾਂ ਵੀ ਲੰਘ ਆਈ, ਬੇਰੀਆਂ ਵੀ ਲੰਘ ਆਈ। ਲੰਘਣੋਂ ਰਹਿ ਗਏ ਜੰਡ ਵੇ, ਲੰਘਣੋਂ ਰਹਿ ਗਏ ਜੰਡ ਵੇ। ਮੈਂ ਗੁੱਥਲੀ ਗੁਣਾਂ ਦੀ, ਐਵੇਂ ਨਾ ਮਾਹੀਆ ਪੰਡ ਵੇ। ਵੇ ਮੈਂ ਗੁੱਥਲੀ ਗੁਣਾਂ ਦੀ, ਐਵੇਂ ਨਾ ਮਾਹੀਆ ਪੰਡ ਵੇ। ਵੇ ਮੈਂ ਗੁੱਥਲੀ ਗੁਣਾਂ ਦੀ, ਐਵੇਂ ਨਾ ਮਾਹੀਆ ਪੰਡ ਵੇ।